ਆਖਿਰਕਾਰ sidhu moosewala ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਤੇ ਇਸ ਖੁਸ਼ੀਆਂ ਦਾ ਸਿਹਰਾ ਜੋ ਹੈ ਇਸ ਹਸਪਤਾਲ ਦੇ ਸਿਰ ਦੇ ਉੱਤੇ ਵੀ ਵੱਜਦਾ ਹੈ, ਕਿਉਂਕਿ ਇਹਨਾਂ ਦੀ ਡਾਕਟਰਾਂ ਦੀ, ਮਾਹਿਰਾਂ ਦੀ ਟੀਮ ਦੇ ਵੱਲੋਂ ਜੋ ਯਤਨ ਕੀਤੇ ਗਏ, ਉਹਨਾਂ ਯਤਨਾਂ ਦੇ ਸਦਕਾ ਅੱਜ ਨਿੱਕੇ ਮੂਸੇਵਾਲਾ ਦੇ ਇਸ ਧਰਤੀ ਦੇ ਉੱਤੇ ਪੈਰ ਪਏ ਨੇ ਤੇ ਇਸ ਦਰਮਿਆਨ ਮਾਤਾ charan kaur ਵੀ ਪੂਰਨ ਤੌਰ ਤੇ ਤੰਦਰੁਸਤ ਨੇ। ਤਾਂ ਤਸਵੀਰਾਂ ਤੁਹਾਨੂੰ ਇਸ ਹਸਪਤਾਲ ਦੀਆਂ ਦਿਖਾ ਰਹੇ ਹਾਂ ਕਿ ਜਿੱਥੇ ਨਿੱਕਾ ਮੂਸੇਵਾਲੇ ਦਾ ਜਨਮ ਹੋਇਆ ਹੈ, ਜੋ ਹੈ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਣੇ ਵੀ ਸ਼ੁਰੂ ਹੋ ਚੁੱਕੇ ਨੇ। ਇੱਥੋਂ ਤੱਕ ਕਿ balkaur singh ਅਤੇ ਮਾਤਾ charan kaur ਦੀ ਵੀ ਇਸ ਵੇਲੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਕਿਉਂਕਿ ਇੱਕ ਜਵਾਨ ਪੁੱਤ ਚਲਾ ਗਿਆ, ਪਰ ਨਿੱਕੇ ਪੈਰੀ ਨਿੱਕਾ ਮੂਸੇਵਾਲਾ ਯਾਨੀ ਕਿ ਸ਼ੁਭਦੀਪ ਦਾ ਛੋਟਾ ਭਰਾ ਵਾਪਿਸ ਆ ਗਿਆ। ਤਾਂ ਤਸਵੀਰਾਂ ਤੁਹਾਨੂੰ ਉਸ ਹਸਪਤਾਲ ਦੀਆਂ ਦਿਖਾ ਰਹੇ ਹਾਂ ਕਿ ਜਿੱਥੇ ਨਿੱਕਾ ਮੂਸੇਵਾਲਾ ਦਾ ਜਨਮ ਹੋਇਆ ਹੈ। ਇੱਥੋਂ ਤੱਕ ਕਿ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ, ਮਾਹਿਰਾਂ ਦੀ ਟੀਮ ਦੇ ਵੱਲੋਂ ਜੋ ਹੈ ਨਿੱਕੇ ਮੂਸੇਵਾਲਾ ਦੇ ਜਨਮ ਦੇ ਉੱਤੇ ਕੇਕ ਕੱਟ ਕੇ ਮਾਤਾ ਪਿਤਾ ਨੂੰ ਵਧਾਈ ਦਿੱਤੀ ਗਈ ਤੇ ਇਸ ਦਰਮਿਆਨ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ balkaur singh ਆਪਣੇ ਪੁੱਤ ਨੂੰ ਗੁੜ੍ਹਤੀ ਦਿੰਦੇ ਹੋਏ ਵੀ ਵਿਖਾਈ ਦੇ ਰਹੇ ਨੇ। ਬੇਹੱਦ ਭਾਵੁਕ ਕਰਦੀ ਉਹ ਵੀਡੀਓ ਸਾਹਮਣੇ ਆਈ ਹੈ। ਤਾਂ ਤਸਵੀਰਾਂ ਤੁਹਾਨੂੰ ਉਸ ਹਸਪਤਾਲ ਦੀਆਂ ਦਿਖਾ ਰਹੇ ਹਾਂ ਕਿ ਜਿੱਥੇ ਨਿੱਕੇ ਮੂਸੇਵਾਲੇ ਦਾ ਜਨਮ ਹੋਇਆ। ਹਾਲਾਂਕਿ ਇਸ ਦਾ ਨਾਮ ਕੀ ਰੱਖਿਆ ਜਾਏਗਾ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਇਸ ਵੇਲੇ ਜਿਸ ਨੂੰ ਵੀ ਇਹ ਖਬਰ ਪਤਾ ਲੱਗਦੀ ਹੈ ਤਾਂ ਉਸ ਦੇ ਚਿਹਰੇ ਦੇ ਉੱਤੇ ਇੱਕ ਖੁਸ਼ੀ ਛਾ ਜਾਂਦੀ ਹੈ, ਕਿਉਂਕਿ ਹਰ ਇੱਕ ਅਰਦਾਸ ਕਰ ਰਿਹਾ ਸੀ, ਅਰਜ਼ੋਈ ਕਰ ਰਿਹਾ ਸੀ ਉਸ ਪਰਮਾਤਮਾ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਕਿ balkaur singh ਅਤੇ ਮਾਤਾ charan kaur ਦੇ ਘਰ ਦੇ ਵਿੱਚ ਜੋ ਹੈ ਖੁਸ਼ੀਆਂ ਆਉਣ। ਤਾਂ ਆਖਿਰਕਾਰ ਪਰਮਾਤਮਾ ਨੇ ਉਹਨਾਂ ਤਮਾਮ ਅਰਦਾਸਾਂ ਨੂੰ ਬੂਰ ਪਾ ਦਿੱਤਾ ਹੈ ਤੇ ਅੱਜ ਮੂਸਾ ਹਵੇਲੀ ਦੇ ਵਿੱਚ ਨਿੱਕੇ ਮੂਸੇਵਾਲੇ ਦੀਆਂ ਕਿਲਕਾਰੀਆਂ ਗੂੰਜ ਰਹੀਆਂ ਨੇ। ਆਖਿਰਕਾਰ sidhu moosewala ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਤੇ ਇਸ ਖੁਸ਼ੀਆਂ ਦਾ ਸਿਹਰਾ ਜੋ ਹੈ ਇਸ ਹਸਪਤਾਲ ਦੇ ਸਿਰ ਦੇ ਉੱਤੇ ਵੀ ਵੱਜਦਾ ਹੈ, ਕਿਉਂਕਿ ਇਹਨਾਂ ਦੀ ਡਾਕਟਰਾਂ ਦੀ, ਮਾਹਿਰਾਂ ਦੀ ਟੀਮ ਦੇ ਵੱਲੋਂ ਜੋ ਯਤਨ ਕੀਤੇ ਗਏ, ਉਹਨਾਂ ਯਤਨਾਂ ਦੇ ਸਦਕਾ ਅੱਜ ਨਿੱਕੇ ਮੂਸੇਵਾਲਾ ਦੇ ਇਸ ਧਰਤੀ ਦੇ ਉੱਤੇ ਪੈਰ ਪਏ ਨੇ ਤੇ ਇਸ ਦਰਮਿਆਨ ਮਾਤਾ charan kaur ਵੀ ਪੂਰਨ ਤੌਰ ਤੇ ਤੰਦਰੁਸਤ ਨੇ। ਤਾਂ ਤਸਵੀਰਾਂ ਤੁਹਾਨੂੰ ਇਸ ਹਸਪਤਾਲ ਦੀਆਂ ਦਿਖਾ ਰਹੇ ਹਾਂ ਕਿ ਜਿੱਥੇ ਨਿੱਕਾ ਮੂਸੇਵਾਲੇ ਦਾ ਜਨਮ ਹੋਇਆ ਹੈ, ਜੋ ਹੈ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਣੇ ਵੀ ਸ਼ੁਰੂ ਹੋ ਚੁੱਕੇ ਨੇ। ਇੱਥੋਂ ਤੱਕ ਕਿ balkaur singh ਅਤੇ ਮਾਤਾ charan kaur ਦੀ ਵੀ ਇਸ ਵੇਲੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਕਿਉਂਕਿ ਇੱਕ ਜਵਾਨ ਪੁੱਤ ਚਲਾ ਗਿਆ, ਪਰ ਨਿੱਕੇ ਪੈਰੀ ਨਿੱਕਾ ਮੂਸੇਵਾਲਾ ਯਾਨੀ ਕਿ ਸ਼ੁਭਦੀਪ ਦਾ ਛੋਟਾ ਭਰਾ ਵਾਪਿਸ ਆ ਗਿਆ। ਤਾਂ ਤਸਵੀਰਾਂ ਤੁਹਾਨੂੰ ਉਸ ਹਸਪਤਾਲ ਦੀਆਂ ਦਿਖਾ ਰਹੇ ਹਾਂ ਕਿ ਜਿੱਥੇ ਨਿੱਕਾ ਮੂਸੇਵਾਲਾ ਦਾ ਜਨਮ ਹੋਇਆ ਹੈ। ਇੱਥੋਂ ਤੱਕ ਕਿ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ, ਮਾਹਿਰਾਂ ਦੀ ਟੀਮ ਦੇ ਵੱਲੋਂ ਜੋ ਹੈ ਨਿੱਕੇ ਮੂਸੇਵਾਲਾ ਦੇ ਜਨਮ ਦੇ ਉੱਤੇ ਕੇਕ ਕੱਟ ਕੇ ਮਾਤਾ ਪਿਤਾ ਨੂੰ ਵਧਾਈ ਦਿੱਤੀ ਗਈ। ਤੇ ਇਸ ਦਰਮਿਆਨ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ balkaur singh ਆਪਣੇ ਪੁੱਤ ਨੂੰ ਗੁੜ੍ਹਤੀ ਦਿੰਦੇ ਹੋਏ ਵੀ ਵਿਖਾਈ ਦੇ ਰਹੇ ਨੇ। ਬੇਹੱਦ ਭਾਵੁਕ ਕਰਦੀ ਉਹ ਵੀਡੀਓ ਸਾਹਮਣੇ ਆਈ ਹੈ। ਤਾਂ ਤਸਵੀਰਾਂ ਤੁਹਾਨੂੰ ਉਸ ਹਸਪਤਾਲ ਦੀਆਂ ਦਿਖਾ ਰਹੇ ਹਾਂ ਕਿ ਜਿੱਥੇ ਨਿੱਕੇ ਮੂਸੇਵਾਲੇ ਦਾ ਜਨਮ ਹੋਇਆ। ਹਾਲਾਂਕਿ ਇਸ ਦਾ ਨਾਮ ਕੀ ਰੱਖਿਆ ਜਾਏਗਾ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਇਸ ਵੇਲੇ ਜਿਸ ਨੂੰ ਵੀ ਇਹ ਖਬਰ ਪਤਾ ਲੱਗਦੀ ਹੈ ਤਾਂ ਉਸ ਦੇ ਚਿਹਰੇ ਦੇ ਉੱਤੇ ਇੱਕ ਖੁਸ਼ੀ ਛਾ ਜਾਂਦੀ ਹੈ, ਕਿਉਂਕਿ ਹਰ ਇੱਕ ਅਰਦਾਸ ਕਰ ਰਿਹਾ ਸੀ, ਅਰਜ਼ੋਈ ਕਰ ਰਿਹਾ ਸੀ ਉਸ ਪਰਮਾਤਮਾ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਕਿ balkaur singh ਅਤੇ ਮਾਤਾ charan kaur ਦੇ ਘਰ ਦੇ ਵਿੱਚ ਜੋ ਹੈ ਖੁਸ਼ੀਆਂ ਆਉਣ। ਤਾਂ ਆਖਿਰਕਾਰ ਪਰਮਾਤਮਾ ਨੇ ਉਹਨਾਂ ਤਮਾਮ ਅਰਦਾਸਾਂ ਨੂੰ ਬੂਰ ਪਾ ਦਿੱਤਾ ਹੈ ਤੇ ਅੱਜ ਮੂਸਾ ਹਵੇਲੀ ਦੇ ਵਿੱਚ ਨਿੱਕੇ ਮੂਸੇਵਾਲੇ ਦੀਆਂ ਕਿਲਕਾਰੀਆਂ ਗੂੰਜ ਰਹੀਆਂ ਨੇ।